ਸੰਗਤ ਜੀ, ਕਹਿੰਦੇ ਬਹੁਤ ਪੁਰਾਣੇ ਸਮੇਂ ਦੀ ਗੱਲ ਆ ਕਿ ਇੱਕ ਦੇਸ਼ ਦਾ ਰਾਜਾ ਹੋਇਆ ਜੋ ਰੱਬ ਦੀ ਪ੍ਰਾਪਤੀ ਕਰਨਾ ਚਾਹੁੰਦਾ ਸੀ, ਰੱਬ ਨੂੰ ਖੁਸ਼ ਕਰਨਾ ਚਾਹੁੰਦਾ ਸੀ। ਇਸ ਕਰਕੇ ਉਹ ਬਹੁਤ ਜ਼ਿਆਦਾ ਦਾਨ ਪੁੰਨ ਕਰਦਾ। ਰਾਜਾ ਸੀ, ਰਾਜਾ ਹੋਣ ਕਰਕੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਇਸ ਕਰਕੇ ਹਰ ਰੋਜ਼ ਨਵਾਂ ਦਾਨ ਕਰਦਾ। ਕਦੇ ਕੱਪੜੇ ਦਾ ਦਾਨ ਕਰਦਾ, ਕਦੇ ਰੋਟੀ ਦਾ ਦਾਨ ਕਰਦਾ, ਕਦੀ ਸੋਨੇ ਦੀਆਂ ਮੋਹਰਾਂ, ਕਦੀ ਚਾਂਦੀ ਦੀਆਂ ਮੋਹਰਾਂ, ਭਾਵ ਕਿ ਹਰ ਰੋਜ਼ ਕਈ ਤਰ੍ਹਾਂ ਦੇ ਦਾਨ ਉਹ ਰਾਜਾ ਕਰਦਾ। ਹਰ ਰੋਜ਼ ਉਹਦੇ ਘਰ ਅੱਗੇ ਭੀੜ ਲੱਗੀ ਹੁੰਦੀ। ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਹੀ ਉਹਦੇ ਘਰ ਦੇ ਅੱਗੇ, ਮਹਿਲ ਦੇ ਅੱਗੇ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਵੀ ਅੱਜ ਰਾਜੇ ਨੇ ਪਤਾ ਨਹੀਂ ਕਿਹੜੀ ਚੀਜ਼ ਦਾ ਦਾਨ ਕਰਨਾ ਹੈ। ਕਹਿੰਦੇ ਜਦੋਂ ਲੋਕ ਉਹ ਦਾਨ ਕੀਤੀਆਂ ਹੋਈਆਂ ਚੀਜ਼ਾਂ ਲੈ ਕੇ ਜਾਂਦੇ, ਰਾਜੇ ਦੀ ਵਾਹ ਵਾਹ ਕਰਦੇ, ਤਾਂ ਉਹਨੂੰ ਬੜਾ ਵਧੀਆ ਲੱਗਦਾ। ਪਰ ਕਹਿੰਦੇ ਅਜੇ ਤੱਕ ਉਹਨੂੰ ਰੱਬ ਦੀ ਪ੍ਰਾਪਤੀ ਨਹੀਂ ਸੀ ਹੋ ਸਕੀ। ਉਸ ਰਾਜੇ ਦੇ ਆਪਣੇ ਕੁਝ ਖਾਸ ਸ਼ੌਂਕ ਵੀ ਸੀ ਕਿ ਜਿੱਥੇ ਰਾਜਾ ਆਰਾਮ ਕਰਦਾ, ਉੱਥੇ ਹਰ ਰੋਜ਼ ਉਹਦੇ ਕਮਰੇ ਨੂੰ ਖਾਸ ਤਰ੍ਹਾਂ ਦੇ ਨਾਲ ਸਜਾਇਆ ਜਾਂਦਾ। ਕਹਿੰਦੇ ਰਾਜੇ ਦੇ ਕਮਰੇ ਦੇ ਵਿੱਚ ਵੰਨ ਸਵੰਨੀਆਂ ਸੁਗੰਧੀਆਂ ਛਿੜਕੀਆਂ ਜਾਂਦੀਆਂ, ਰਾਜੇ ਦੇ ਸੌਣ ਦੇ ਲਈ ਮੁਲਾਇਮ ਗੱਦਾ, ਉੱਪਰ ਫੁੱਲਾਂ ਦੀ ਸੇਜ। ਕਹਿੰਦੇ ਇਹ ਕੰਮ ਕਰਨ ਦੇ ਲਈ ਬਕਾਇਦਾ ਇੱਕ ਟੀਮ ਬਣਾਈ ਸੀ ਕਿ ਇੱਕ ਨੇ ਸਭ ਤੋਂ ਪਹਿਲਾਂ ਕਮਰੇ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਨੀ, ਦੂਸਰੇ ਨੇ ਆ ਕੇ ਉੱਥੋਂ ਦੇ ਜੋ ਵੀ ਪਰਦੇ ਚਾਦਰਾਂ ਸੀ ਉਹ ਬਦਲਣੀਆਂ, ਕਿਸੇ ਨੇ ਸੁਗੰਧੀਆਂ ਦਾ ਛਿੜਕਾਅ ਕਰਨਾ ਅਤੇ ਸਭ ਤੋਂ ਲਾਸਟ ਕੰਮ ਹੁੰਦਾ ਸੀ ਤਾਜ਼ੇ ਫੁੱਲਾਂ ਦੀ ਸੇਜ ਵਿਛਾਉਣਾ। ਇਹ ਕੰਮ ਕਰਦੀ ਸੀ ਇੱਕ ਮਾਲਣ। ਉਹ ਰੋਜ਼ਾਨਾ ਬਗੀਚੇ ਦੇ ਵਿੱਚੋਂ ਤਾਜ਼ੇ ਵੰਨ ਸਵੰਨੇ ਫੁੱਲ ਤੋੜ ਕੇ ਲਿਆਉਂਦੀ ਅਤੇ ਰਾਜੇ ਦੀ ਸੇਜ ਦੇ ਉੱਤੇ ਵਿਛਾਉਂਦੀ। ਕਹਿੰਦੇ ਇੱਕ ਦਿਨ ਉਹ ਸੇਜ ਵਿਛਾਉਂਦਿਆਂ ਵਿਛਾਉਂਦਿਆਂ ਮਨ ਦੇ ਵਿੱਚ ਸੋਚਣ ਲੱਗੀ ਕਿ ਰਾਜੇ ਦਾ ਕਮਰਾ ਕਿੰਨਾ ਸੋਹਣਾ ਹੈ, ਇਹਦਾ ਪਲੰਘ ਕਿੰਨਾ ਆਰਾਮਦਾਇਕ ਆ, ਉੱਪਰੋਂ ਫੁੱਲਾਂ ਦੀ ਸੇਜ, ਇਹਦੇ ਉੱਤੇ ਸੌਂ ਕੇ ਰਾਜੇ ਨੂੰ ਕਿੰਨਾ ਆਨੰਦ ਆਉਂਦਾ ਹੋਵੇਗਾ। ਕਹਿੰਦੇ ਇਹ ਸੋਚਦਿਆਂ ਸੋਚਦਿਆਂ ਉਹ ਪਲੰਘ ਦੇ ਉੱਪਰ ਲੇਟ ਗਈ ਕਿ ਮੈਂ ਵੀ ਦੇਖਾਂ ਕਿ ਇਹਦੇ ਉੱਤੇ ਲੰਮੇ ਪੈ ਕੇ ਸੌਂ ਕੇ ਕਿੰਨਾ ਕੁ ਆਨੰਦ ਆਉਂਦਾ ਹੈ। ਕਹਿੰਦੇ ਅਜੇ ਲੇਟੀ ਹੀ ਸੀ, ਲੰਮੀ ਪਈ ਹੀ ਸੀ ਕਿ ਉਨੀ ਦੇਰ ਤੱਕ ਰਾਜਾ ਆ ਗਿਆ। ਰਾਜੇ ਨੇ ਆਉਂਦਿਆਂ ਸਾਰ ਉਸ ਮਾਲਣ ਨੂੰ ਖਿੱਚ ਕੇ ਪਲੰਘ ਤੋਂ ਭੁੰਜੇ ਧਰਤੀ ਤੇ ਸੁੱਟ ਦਿੱਤਾ ਅਤੇ ਉਹਨੂੰ ਮਾਰਨ ਕੁੱਟਣ ਲੱਗਾ। ਕਹਿੰਦੇ ਉਹ ਮਾਲਣ ਕਦੇ ਰੋ ਰਹੀ ਆ, ਕਦੇ ਹੱਸ ਰਹੀ ਆ। ਰਾਜੇ ਨੇ ਪੁੱਛਿਆ ਕਿ ਤੇਰੇ ਰੋਣ ਦੀ ਵਜ੍ਹਾ ਤਾਂ ਸਾਨੂੰ ਪਤਾ ਏ ਵੀ ਤੈਨੂੰ ਮਾਰ ਪੈ ਰਹੀ ਆ, ਇਸ ਕਰਕੇ ਤੂੰ ਰੋ ਰਹੀ ਆ, ਪਰ ਆਪਣੇ ਹੱਸਣ ਦੀ ਵਜ੍ਹਾ ਦੱਸ, ਤੈਨੂੰ ਹਾਸਾ ਕਾਹਦਾ ਆ ਰਿਹਾ ਏ, ਤੂੰ ਮੇਰੇ ਤੇ ਹੱਸ ਰਹੀ ਆ? ਮਾਲਣ ਨੇ ਕਿਹਾ, ਰਾਜਾ ਜੀ, ਮੈਂ ਆਪਣੇ ਹੱਸਣ ਦੀ ਵਜ੍ਹਾ ਤਾਂ ਤੁਹਾਨੂੰ ਦੱਸ ਦਵਾਂਗੀ, ਪਰ ਮੇਰੇ ਨਾਲ ਵਾਅਦਾ ਕਰੋ ਕਿ ਮੈਨੂੰ ਸਜ਼ਾ ਤਾਂ ਨਹੀਂ ਦਿਓਗੇ। ਰਾਜੇ ਨੇ ਕਿਹਾ, ਇਹ ਤਾਂ ਤੇਰੀ ਗੱਲ ਸੁਣਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਤੇਰੀ ਗੱਲ ਸਜ਼ਾ ਦੇ ਲਾਇਕ ਆ ਜਾਂ ਨਹੀਂ, ਜਲਦੀ ਦੇ ਨਾਲ ਸਾਨੂੰ ਆਪਣੇ ਹੱਸਣ ਦੀ ਵਜ੍ਹਾ ਦੱਸ। ਤਾਂ ਕਹਿੰਦੇ ਉਹ ਮਾਲਣ ਨੇ ਕਿਹਾ, ਰਾਜਾ ਜੀ, ਮੈਂ ਹੱਸ ਇਸ ਕਰਕੇ ਰਹੀ ਆ ਕਿ ਇਹ ਤੁਹਾਡਾ ਪਲੰਘ, ਤੁਹਾਡੀ ਫੁੱਲਾਂ ਦੀ ਸੇਜ, ਇਹਦੇ ਉੱਤੇ ਮੈਂ ਕੁਝ ਪਲਾਂ ਦੇ ਲਈ ਪਈ ਤਾਂ ਰੱਬ ਨੇ ਮੈਨੂੰ ਇੰਨੀ ਵੱਡੀ ਸਜ਼ਾ ਦਿੱਤੀ। ਦੇਖੋ ਤੁਸੀਂ ਮੈਨੂੰ ਕਿੰਨਾ ਮਾਰਿਆ। ਮੈਂ ਤੁਹਾਡੇ ਬਾਰੇ ਸੋਚ ਰਹੀ ਹਾਂ ਕਿ ਤੁਸੀਂ ਤਾਂ ਕਈ ਸਾਲਾਂ ਤੋਂ ਇਸ ਪਲੰਘ ਤੇ, ਇਸ ਫੁੱਲਾਂ ਦੀ ਸੇਜ ਤੇ ਸੌਂਦੇ ਹੋ, ਤੁਹਾਡਾ ਲੇਖਾ ਜੋਖਾ ਤਾਂ ਬਹੁਤ ਵੱਡਾ ਬਣ ਗਿਆ ਹੋਵੇਗਾ, ਤੁਹਾਨੂੰ ਤਾਂ ਬਹੁਤ ਮਾਰ ਪਵੇਗੀ। ਕਹਿੰਦੇ ਇਹ ਗੱਲ ਸੁਣ ਕੇ ਰਾਜਾ ਧੁਰ ਅੰਦਰ ਤੱਕ ਹਿੱਲ ਗਿਆ। ਮਨ ਨੂੰ ਇੰਨੀ ਗਹਿਰੀ ਚੋਟ ਵੱਜੀ। ਫਿਰ ਨਾਲ ਹੀ ਮਨ ਦੇ ਵਿੱਚ ਵਿਚਾਰ ਆਇਆ ਵੀ ਨਹੀਂ ਨਹੀਂ, ਮੈਂ ਤਾਂ ਰੱਬ ਨੂੰ ਖੁਸ਼ ਕਰਨ ਦੇ ਲਈ ਕਿੰਨਾ ਦਾਨ ਪੁੰਨ ਕੀਤਾ ਏ, ਮੈਨੂੰ ਰੱਬ ਸਜ਼ਾ ਥੋੜ੍ਹੀ ਦੇਣਗੇ। ਪਰ ਨਾਲ ਹੀ ਦੂਜਾ ਵਿਚਾਰ ਵੀ ਆ ਗਿਆ ਵੀ ਜੇਕਰ ਰੱਬ ਤੇਰੇ ਦਾਨ ਪੁੰਨ ਤੋਂ ਖੁਸ਼ ਹੋਇਆ ਹੁੰਦਾ ਤਾਂ ਤੈਨੂੰ ਅੱਜ ਤੱਕ ਦਰਸ਼ਨ ਨਾ ਦਿੰਦਾ। ਰੱਬ ਨੇ ਤਾਂ ਤੈਨੂੰ ਦਰਸ਼ਨ ਹੀ ਨਹੀਂ ਦਿੱਤੇ, ਇਸ ਕਰਕੇ ਲੱਗਦਾ ਰੱਬ ਤੇਰੇ ਤੋਂ ਖੁਸ਼ ਨਹੀਂ ਆ, ਨਾਰਾਜ਼ ਆ, ਤਾਂ ਤੈਨੂੰ ਸਜ਼ਾ ਜ਼ਰੂਰ ਮਿਲੇਗੀ। ਇਸ ਕਰਕੇ ਸਭ ਤੋਂ ਜ਼ਰੂਰੀ ਕੰਮ ਆ ਰੱਬ ਨੂੰ ਲੱਭਣਾ, ਰੱਬ ਨੂੰ ਖੁਸ਼ ਕਰਨਾ, ਤਾਂ ਹੀ ਤੂੰ ਸਜ਼ਾ ਤੋਂ ਬਚ ਸਕਦਾ ਹੈ। ਮਨ ਦੇ ਵਿੱਚ ਸੋਚ ਲਿਆ ਵੀ ਨਾ, ਅੱਜ ਤੋਂ ਬਾਅਦ ਮੈਂ ਰੱਬ ਦੇ ਦਰਸ਼ਨ ਕਰਕੇ ਹੀ ਰਵਾਂਗਾ, ਰੱਬ ਦੀ ਪ੍ਰਾਪਤੀ ਕਰਕੇ ਰਵਾਂਗਾ, ਕਿਉਂਕਿ ਜੇ ਰੱਬ ਦੀ ਪ੍ਰਾਪਤੀ ਨਾ ਹੋਈ ਤਾਂ ਮੈਨੂੰ ਤਾਂ ਆਪਣੇ ਸਾਰੇ ਚੰਗੇ ਮਾੜੇ ਕੰਮਾਂ ਦਾ ਲੇਖਾ ਦੇਣਾ ਪੈਣਾ ਹੈ। ਇਸ ਕਰਕੇ ਰੱਬ ਨੂੰ ਖੁਸ਼ ਕਰਨਾ, ਰੱਬ ਦੀ ਪ੍ਰਾਪਤੀ ਕਰਨਾ ਬਹੁਤ ਜ਼ਰੂਰੀ ਆ। ਕਹਿੰਦੇ ਰਾਜੇ ਨੇ ਉਸੇ ਦਿਨ ਤੋਂ ਆਪਣਾ ਰਾਜ ਭਾਗ ਛੱਡ ਦਿੱਤਾ ਅਤੇ ਰੱਬ ਦੀ ਪ੍ਰਾਪਤੀ ਕਰਨ ਦੇ ਲਈ, ਰੱਬ ਨੂੰ ਖੁਸ਼ ਕਰਨ ਦੇ ਲਈ ਘਰੋਂ ਬਾਹਰ ਨਿਕਲ ਗਿਆ। ਉਹਨੇ ਕਈ ਸਾਧੂ ਸੰਤਾਂ ਦੀ ਸੰਗਤ ਕੀਤੀ, ਕਈਆਂ ਦੇ ਕੋਲੋਂ ਰੱਬ ਨੂੰ ਖੁਸ਼ ਕਰਨ ਦਾ, ਰੱਬ ਨੂੰ ਪ੍ਰਾਪਤ ਕਰਨ ਦਾ ਰਾਹ ਪੁੱਛਿਆ, ਪਰ ਕਿਤੋਂ ਗੱਲ ਨਾ ਬਣੀ। ਕਹਿੰਦੇ ਇਸ ਤਰ੍ਹਾਂ ਹੀ ਤੁਰਦਿਆਂ ਤੁਰਦਿਆਂ ਇੱਕ ਦਿਨ ਰੱਬ ਜੀ ਦੇ ਬੜੇ ਪਿਆਰੇ ਭਗਤ ਦੇ ਕੋਲ ਪਹੁੰਚਿਆ, ਜਿਹਨੇ ਖੁਦ ਰੱਬ ਦੀ ਪ੍ਰਾਪਤੀ ਕੀਤੀ ਸੀ। ਜਾ ਕੇ ਬੇਨਤੀ ਕੀਤੀ ਕਿ ਭਗਤ ਜੀ, ਮੈਂ ਤੁਹਾਡੇ ਬਾਰੇ ਸੁਣਿਆ ਹੈ ਕਿ ਤੁਸੀਂ ਰੱਬ ਨੂੰ ਖੁਸ਼ ਕਰ ਲਿਆ ਹੈ, ਤੁਸੀਂ ਰੱਬ ਨੂੰ ਪ੍ਰਾਪਤ ਕਰ ਲਿਆ ਹੈ, ਇਸ ਕਰਕੇ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਰੱਬ ਨੂੰ ਖੁਸ਼ ਕਰਨ, ਰੱਬ ਦੀ ਪ੍ਰਾਪਤੀ ਕਰਨ ਦਾ ਰਾਹ ਦੱਸੋ। ਕਹਿੰਦੇ ਭਗਤ ਜੀ ਨੇ ਕਿਹਾ ਵੀ ਠੀਕ ਹੈ ਭਾਈ, ਜੇ ਤੂੰ ਰੱਬ ਨੂੰ ਖੁਸ਼ ਕਰਨਾ ਚਾਹੁੰਦਾ ਹੈ, ਰੱਬ ਦੀ ਪ੍ਰਾਪਤੀ ਕਰਨਾ ਚਾਹੁੰਦਾ ਹੈ, ਤਾਂ ਤੂੰ ਸਾਡੇ ਕੋਲ ਰੁਕ, ਸਾਡੇ ਕਹੇ ਅਨੁਸਾਰ ਤੈਨੂੰ ਚੱਲਣਾ ਪੈਣਾ ਹੈ, ਫਿਰ ਤੈਨੂੰ ਅਸੀਂ ਰੱਬ ਨੂੰ ਪ੍ਰਾਪਤ ਕਰਨ ਦਾ ਰਾਹ ਦੱਸ ਦੇਵਾਂਗੇ। ਕਹਿੰਦੇ ਰਾਜਾ ਉਹ ਸੰਤ ਜੀ ਦੇ ਕੋਲ, ਉਹ ਭਗਤ ਜੀ ਦੇ ਕੋਲ ਰਹਿਣ ਲੱਗ ਪਿਆ। ਕਹਿੰਦੇ ਰਹਿੰਦਿਆਂ ਨੂੰ ਕਾਫੀ ਸਾਲ ਹੋ ਗਏ, ਪਰ ਭਗਤ ਜੀ ਨੇ ਅਜੇ ਕੋਈ ਰਾਹ ਨਹੀਂ ਦੱਸਿਆ, ਕੋਈ ਮੰਤਰ ਨਹੀਂ ਦੱਸਿਆ। ਇੱਕ ਦਿਨ ਭਗਤ ਜੀ ਦੀ ਪਤਨੀ ਕਹਿਣ ਲੱਗੀ ਕਿ ਭਗਤ ਜੀ, ਇਹ ਰਾਜੇ ਨੂੰ ਵਿਚਾਰੇ ਨੂੰ ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲ ਆਇਆ ਅਤੇ ਇਹਦੇ ਅੰਦਰ ਕਿੰਨਾ ਬਦਲਾਵ ਵੀ ਆ ਗਿਆ ਹੈ, ਬਹੁਤ ਬਦਲ ਗਿਆ ਹੈ, ਹੁਣ ਤੁਸੀਂ ਇਹਨੂੰ ਰੱਬ ਨੂੰ ਪ੍ਰਾਪਤ ਕਰਨ ਦਾ ਰਾਹ ਦੱਸ ਦਿਓ ਖਾਂ। ਕਹਿੰਦੇ ਭਗਤ ਜੀ ਨੇ ਕਿਹਾ, ਭਾਗਵਾਨੇ, ਇਹ ਬਦਲਾਵ ਜੋ ਤੁਸੀਂ ਦੇਖ ਰਹੇ ਹੋ ਨਾ, ਇਹ ਬਦਲਾਵ ਸਿਰਫ ਬਾਹਰੀ ਰੂਪ ਦੇ ਵਿੱਚ ਆਇਆ ਹੈ, ਅੰਦਰੋਂ ਤਾਂ ਇਹ ਅੱਜ ਵੀ ਉਹੀ ਹੰਕਾਰੀ ਰਾਜਾ ਹੈ, ਇਹਦੇ ਅੰਦਰ ਦੀ ਮੈਂ ਨਹੀਂ ਮਰੀ। ਇਹ ਬਦਲਾਵ ਸਿਰਫ ਉੱਪਰ ਦਾ ਹੈ, ਬਾਹਰ ਦਾ ਹੈ, ਅੰਦਰ ਇਹ ਅੱਜ ਵੀ ਉਹੀ ਆ ਜੋ ਪੰਜ ਛੇ ਸਾਲ ਪਹਿਲਾਂ ਸੀ। ਪਤਨੀ ਨੇ ਕਿਹਾ, ਨਹੀਂ, ਮੈਨੂੰ ਤਾਂ ਲੱਗਦਾ ਬਹੁਤ ਬਦਲ ਗਿਆ ਹੈ। ਤਾਂ ਭਗਤ ਜੀ ਨੇ ਕਿਹਾ ਵੀ ਆਪਾਂ ਹੁਣੇ ਇਹਦੀ ਪ੍ਰੀਖਿਆ ਲੈ ਕੇ ਦੇਖ ਲੈਂਦੇ ਆ, ਜੇ ਪ੍ਰੀਖਿਆ ਵਿੱਚੋਂ ਪਾਸ ਹੋ ਗਿਆ ਤਾਂ ਇਹਨੂੰ ਰੱਬ ਨੂੰ ਮਿਲਣ ਦਾ ਰਾਹ ਦੱਸ ਦਵਾਂਗੇ। ਕਹਿੰਦੇ ਉਹ ਰਾਜਾ ਇਸ਼ਨਾਨ ਕਰਨ ਗਿਆ ਸੀ। ਜਦੋਂ ਇਸ਼ਨਾਨ ਕਰਕੇ ਵਾਪਸ ਆਇਆ ਤਾਂ ਭਗਤ ਜੀ ਦੀ ਪਤਨੀ ਨੇ ਕਾਫੀ ਸਾਰਾ ਕੂੜਾ ਇਕੱਠਾ ਕਰਕੇ ਰੱਖਿਆ ਸੀ, ਪਿੱਛੋਂ ਦੀ ਇਹਦੇ ਉੱਤੇ ਉਹ ਕੂੜਾ ਸੁੱਟ ਦਿੱਤਾ ਤੇ ਆਪ ਪਿੱਛੇ ਲੁੱਕ ਕੇ ਦੇਖਣ ਲੱਗੇ। ਇਹ ਰਾਜੇ ਨੇ ਇੱਧਰ ਉੱਧਰ ਦੇਖਿਆ ਕਿ ਇਹ ਕੂੜਾ ਮੇਰੇ ਉੱਤੇ ਕਿਹਨੇ ਸੁੱਟਿਆ ਹੈ, ਕੋਈ ਨਜ਼ਰ ਨਾ ਆਇਆ। ਰਾਜੇ ਨੇ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ ਕਿ ਇਹ ਗੁਸਤਾਖੀ ਕਿਹਨੇ ਕੀਤੀ ਆ? ਭੁੱਲੋ ਨਾ ਕਿ ਮੈਂ ਰਾਜ ਭਾਗ ਸਿਰਫ ਛੱਡਿਆ ਹੈ, ਅੱਜ ਵੀ ਮੈਂ ਇਸ ਦੇਸ਼ ਦਾ ਰਾਜਾ ਹਾਂ, ਚਾਹਾਂ ਤਾਂ ਬਹੁਤ ਵੱਡੀ ਸਜ਼ਾ ਇਸ ਗੁਸਤਾਖ ਨੂੰ ਦੇ ਸਕਦਾ ਹਾਂ ਜਿਨੇ ਮੇਰੇ ਉੱਤੇ ਇਹ ਕੂੜਾ ਸੁੱਟਿਆ ਹੈ। ਕਹਿੰਦੇ ਜਦੋਂ ਇਸ ਤਰ੍ਹਾਂ ਉੱਚੀ ਉੱਚੀ ਬੋਲਣ ਲੱਗਾ ਤਾਂ ਭਗਤ ਜੀ ਨੇ ਆਪਣੀ ਪਤਨੀ ਨੂੰ ਕਿਹਾ, ਦੇਖਿਆ ਭਗਵਾਨ ਨੇ ਤੈਨੂੰ ਕਿਹਾ ਸੀ ਨਾ ਇਹਦੇ ਅੰਦਰ ਦਾ ਰਾਜਾ ਅੱਜ ਵੀ ਇਹਦੇ ਅੰਦਰ ਬੈਠਾ ਹੈ, ਇਹਦੇ ਅੰਦਰ ਦੀ ਮੈਂ ਇਹਦੇ ਅੰਦਰੋਂ ਨਹੀਂ ਗਈ। ਅਤੇ ਜਿੰਨੀ ਦੇਰ ਤੱਕ ਅੰਦਰ ਦੀ ਮੈਂ ਨਹੀਂ ਮਰਦੀ, ਅੰਦਰ ਦਾ ਹੰਕਾਰ ਨਹੀਂ ਮਰਦਾ, ਓਨੀ ਦੇਰ ਤੱਕ ਕੋਈ ਜਿੰਨਾ ਮਰਜ਼ੀ ਪਾਠ ਪੂਜਾ ਕਰ ਲਵੇ, ਦਾਨ ਪੁੰਨ ਕਰ ਲਵੇ, ਉਹਨੂੰ ਰੱਬ ਦੀ ਪ੍ਰਾਪਤੀ ਕਿੰਜ ਹੋ ਸਕਦੀ ਆ? ਇਹ ਹੰਕਾਰ, ਇਹ ਮੈਂ ਰੱਬ ਦੇ ਚਰਨਾਂ ਤੋਂ ਸਾਨੂੰ ਦੂਰ ਕਰਦੇ ਨੇ। ਕਹਿੰਦੇ ਇਸ ਗੱਲ ਨੂੰ ਬੀਤਿਆਂ ਪੰਜ ਛੇ ਸਾਲ ਹੋ ਗਏ। ਹੁਣ ਕਹਿੰਦੇ ਸੱਚਮੁੱਚ ਰਾਜੇ ਦੇ ਅੰਦਰ ਬਹੁਤ ਬਦਲਾਵ ਆ ਗਿਆ ਅਤੇ ਇਹ ਬਦਲਾਵ ਅੰਦਰੋਂ ਹੀ ਆਇਆ। ਪੰਜਾਂ ਛੇਆਂ ਸਾਲਾਂ ਬਾਅਦ ਫਿਰ ਰਾਜੇ ਦੀ ਪ੍ਰੀਖਿਆ ਲਈ ਗਈ। ਉਹੀ ਕੂੜਾ ਫਿਰ ਤੋਂ ਰਾਜੇ ਦੇ ਉੱਤੇ ਸੁੱਟਿਆ ਤਾਂ ਅੱਜ ਰਾਜੇ ਨੇ ਕਿਹਾ, ਇਹ ਕੂੜਾ ਮੇਰੇ ਉੱਤੇ ਕਿਸ ਨੇ ਸੁੱਟਿਆ ਹੈ? ਮੈਂ ਸ਼ੁਕਰਗੁਜ਼ਾਰ ਹਾਂ ਉਸ ਦਾ ਜਿਨੇ ਸੰਤਾਂ ਦੀ ਧੂੜ ਮੇਰੇ ਉੱਤੇ ਪਾਈ, ਮੇਰਾ ਤਾਂ ਜੀਵਨ ਸਫਲ ਹੋ ਗਿਆ। ਕਹਿੰਦੇ ਅੱਜ ਰਾਜੇ ਨੂੰ ਉਹ ਕੂੜਾ ਉੱਪਰ ਪੈਣ ਤੇ ਗੁੱਸਾ ਨਹੀਂ ਸੀ ਆਇਆ। ਭਗਤ ਜੀ ਨੇ ਆਪਣੀ ਪਤਨੀ ਨੂੰ ਕਿਹਾ ਕਿ ਭਗਵਾਨ ਨੇ ਅੱਜ ਇਹਦੇ ਅੰਦਰ ਦੀ ਮੈਂ ਮਰ ਗਈ ਆ, ਅੱਜ ਇਹ ਰੱਬ ਨੂੰ ਪ੍ਰਾਪਤ ਕਰਨ ਦੇ ਲਾਇਕ ਬਣ ਗਿਆ ਹੈ। ਕਹਿੰਦੇ ਉਸ ਤੋਂ ਬਾਅਦ ਭਗਤ ਜੀ ਨੇ ਰੱਬ ਨੂੰ ਪ੍ਰਾਪਤ ਕਰਨ ਦਾ ਉਹਨੂੰ ਗੁਰਮੰਤਰ ਦਿੱਤਾ। ਸੋ ਇਹ ਕਹਾਣੀ, ਇਹ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਮਕਸਦ ਇਹ ਸੀ ਕਿ ਆਪਾਂ ਜਿੰਨੀ ਮਰਜ਼ੀ ਪਾਠ ਪੂਜਾ ਕਰ ਲਈਏ, ਦਾਨ ਪੁੰਨ ਕਰ ਲਈਏ, ਭਲੇ ਦੇ ਕੰਮ ਕਰ ਲਈਏ, ਪਰ ਜਿੰਨੀ ਦੇਰ ਤੱਕ ਸਾਡੇ ਅੰਦਰ ਦੀ ਮੈਂ ਨਹੀਂ ਮਰਦੀ, ਉਨੀ ਦੇਰ ਤੱਕ ਰੱਬ ਸਾਡੇ ਤੇ ਖੁਸ਼ ਨਹੀਂ ਹੋ ਸਕਦਾ। ਤੇ ਸਾਡੇ ਅੰਦਰ ਦੀ ਮੈਂ ਕਦੋਂ ਮਰਦੀ ਆ? ਜਦੋਂ ਅਸੀਂ ਆਪਣੇ ਗੁਰੂ ਦਾ ਗਿਆਨ ਪੜ੍ਹਦੇ ਹਾਂ, ਸੁਣਦੇ ਹਾਂ, ਸਮਝਦੇ ਹਾਂ। ਤਾਂ ਆਓ ਆਪਾਂ ਵੀ ਆਪਣੇ ਅੰਦਰ ਦਾ ਇਹ ਹੰਕਾਰ ਮੈਂ ਖਤਮ ਕਰਨ ਦੇ ਲਈ ਰੋਜ਼ ਗੁਰਬਾਣੀ ਦਾ ਪਾਠ ਕਰੀਏ ਅਤੇ ਉਹ ਵੀ ਅਰਥਾਂ ਦੇ ਸਮੇਤ। ਜਿਵੇਂ ਆਪਾਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕਰਦੇ ਹਾਂ, ਆਪਣਾ ਨਿਤਨੇਮ ਕਰਦੇ ਹਾਂ, ਕੋਈ ਪੰਜ ਬਾਣੀਆਂ ਦਾ ਨਿਤਨੇਮ ਕਰਦਾ ਏ, ਕਿਸੇ ਦਾ ਇੱਕ ਜਪਜੀ ਸਾਹਿਬ ਜੀ ਦਾ ਪੱਕਾ ਨੇਮ ਆ, ਜੋ ਵੀ ਨੇਮ ਅੰਮ੍ਰਿਤ ਵੇਲੇ ਦੇ ਵਿੱਚ ਕਰਦੇ ਆ, ਨਾਲ ਨਾਲ ਕੋਸ਼ਿਸ਼ ਕਰੀਏ ਕਿ ਇੱਕ ਇੱਕ ਪੰਕਤੀ ਦੇ ਅਰਥ ਸਮਝਣੇ ਸ਼ੁਰੂ ਕਰੀਏ, ਕਿਉਂਕਿ ਜਿਉਂ-ਜਿਉਂ ਗੁਰਬਾਣੀ ਦੇ ਅਰਥ ਆਪਾਂ ਸਮਝਾਂਗੇ ਨਾ, ਤਿਉਂ-ਤਿਉਂ ਸਾਨੂੰ ਆਪਣੇ ਗੁਰੂ ਦਾ ਗਿਆਨ ਮਿਲਣਾ ਹੈ, ਤਿਉਂ-ਤਿਉਂ ਸਾਡੇ ਅੰਦਰ ਦੀ ਮੈਂ ਮਰਨੀ ਹੈ, ਸਾਡੇ ਅੰਦਰ ਦਾ ਹੰਕਾਰ ਮਰਨਾ ਹੈ। ਅਤੇ ਜਿਉਂ ਹੀ ਇਹ ਅੰਦਰੋਂ ਹੰਕਾਰ ਖਤਮ ਹੋ ਗਿਆ, ਕਿਉਂਕਿ ਅੱਜ ਅਸੀਂ ਜੋ ਵੀ ਕਰਦੇ ਹਾਂ ਸਾਨੂੰ ਲੱਗਦਾ ਇਹ ਸਾਰੇ ਕੰਮ ਮੈਂ ਕਰ ਰਿਹਾ ਹਾਂ, ਮੇਰਾ ਘਰ, ਮੇਰੀ ਗੱਡੀ, ਮੇਰਾ ਕੰਮ ਧੰਦਾ, ਆਹ ਕੰਮ ਵੀ ਮੈਂ ਕੀਤਾ, ਉਹ ਵੀ ਮੈਂ ਕੀਤਾ। ਜੇ ਕੋਈ ਸੇਵਾ ਕਰਦੇ ਉਹ ਵੀ ਕਹਿੰਦੇ ਆ ਵੀ ਮੈਂ ਕਿਸੇ ਦਾ ਭਲਾ ਕੀਤਾ, ਮੈਂ ਦਾਨ ਪੁੰਨ ਕੀਤਾ। ਹਰ ਚੀਜ਼ ਵਿੱਚ ਸਾਡੀ ਮੈਂ ਆ, ਹਰ ਹਰ ਕੰਮ ਵਿੱਚ ਸਾਡਾ ਹੰਕਾਰ ਝਲਕਦਾ ਹੈ। ਪਰ ਜਦੋਂ ਹੀ ਸਤਿਗੁਰ ਸੱਚੇ ਪਾਤਸ਼ਾਹ ਦਾ ਗਿਆਨ ਸਾਡੇ ਅੰਦਰ ਜਾਵੇਗਾ, ਸਾਨੂੰ ਪਤਾ ਲੱਗਣਾ ਹੈ ਕਿ ਸਾਡਾ ਤਾਂ ਕੁਝ ਵੀ ਨਹੀਂ ਆ, ਕਰਨ ਕਰਾਉਣ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਆਪ ਨੇ। ਸਿਰਫ ਵਡਿਆਈਆਂ ਆਪਣੇ ਭਗਤਾਂ ਨੂੰ, ਆਪਣੇ ਪਿਆਰਿਆਂ ਨੂੰ ਦਿੰਦੇ ਨੇ। ਜੋ ਵੀ ਦਿੱਤਾ ਹੈ ਅਸੀਂ ਖਾ ਰਹੇ ਹਾਂ, ਉਹ ਮਾਲਕ ਦਾ ਹੀ ਦਿੱਤਾ ਖਾ ਰਹੇ ਹਾਂ।
ਮਾਲਕ ਦੇ ਦਿੱਤੇ ਦੇ ਵਿੱਚੋਂ ਹੀ ਅੱਗੇ ਕਿਸੇ ਦੀ ਸੇਵਾ ਕਰ ਰਹੇ ਹਾਂ। ਇਹ ਨਿੱਕੀ ਜਿਹੀ ਗੱਲ ਸਾਨੂੰ ਸਮਝ ਦੇ ਵਿੱਚ ਨਹੀਂ ਆਉਂਦੀ, ਪਰ ਸਮਝ ਵਿੱਚ ਆ ਜਾਵੇਗੀ ਜਦੋਂ ਅਸੀਂ ਗੁਰੂ ਦਾ ਗਿਆਨ ਪੜ੍ਹਾਂਗੇ, ਸੁਣਾਂਗੇ, ਵਿਚਾਰਾਂਗੇ। ਤਾਂ ਫਿਰ ਆਓ ਰੋਜ਼ ਗੁਰਬਾਣੀ ਦਾ ਪਾਠ ਕਰੀਏ ਵੀ, ਨਾਲ ਨਾਲ ਅਰਥ ਸਮਝਣੇ ਸ਼ੁਰੂ ਕਰੀਏ। ਗੁਰਬਾਣੀ ਦਾ ਪਾਠ ਕਰਕੇ ਗੁਰੂ ਸਾਹਿਬ ਜੀ ਤੋਂ ਇੱਕੋ ਹੀ ਮੰਗ ਮੰਗਣੀ ਆ ਕਿ ਗੁਰੂ ਸਾਹਿਬ ਜੀ ਮਿਹਰ ਕਰੋ, ਤਰਸ ਕਰੋ। ਅਸੀਂ ਪਾਠ ਪੂਜਾ ਕਰਕੇ, ਦਾਨ ਪੁੰਨ ਕਰਕੇ ਵੀ ਸੁੱਖ ਪਦਾਰਥ ਮੰਗਦੇ ਆ, ਪਰ ਨਹੀਂ, ਗੁਰੂ ਤੋਂ ਗੁਰੂ ਨੂੰ ਮੰਗਣਾ ਹੈ, ਗੁਰੂ ਦਾ ਗਿਆਨ ਮੰਗਣਾ ਹੈ, ਤਾਂ ਹੀ ਸਾਡਾ ਭਲਾ ਹੋਵੇਗਾ। ਸੋ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਆਪਾਂ ਆਪਣੇ ਆਪ ਨੂੰ ਅੰਦਰੋਂ ਸਾਫ਼ ਕਰੀਏ। ਜਿਵੇਂ ਆਪਾਂ ਬਾਹਰੀ ਰੂਪ ਦੇ ਵਿੱਚ ਆਪਣੀ ਸਾਫ਼ ਸਫਾਈ ਰੱਖਦੇ ਹਾਂ, ਆਪਣੇ ਘਰ ਦੀ ਸਾਫ਼ ਸਫਾਈ ਰੱਖਦੇ ਹਾਂ, ਆਪਣੇ ਸਰੀਰ ਦੀ ਸਾਫ਼ ਸਫਾਈ ਰੱਖਦੇ ਹਾਂ, ਉਸੇ ਤਰ੍ਹਾਂ ਆਪਣੇ ਅੰਦਰ ਨੂੰ ਵੀ ਸਾਫ਼ ਸੁਥਰਾ ਕਰੀਏ। ਅੰਦਰ ਦੀ ਸਫਾਈ ਹੋਣੀ ਸ਼ੁਰੂ ਹੋਈ ਤਾਂ ਸਭ ਤੋਂ ਪਹਿਲਾਂ ਸਾਡੇ ਅੰਦਰ ਤਰਸ, ਦਇਆ ਦੀ ਭਾਵਨਾ ਆਉਣੀ ਸ਼ੁਰੂ ਹੋਵੇਗੀ। ਫਿਰ ਅਸੀਂ ਜੋ ਵੀ ਕਿਸੇ ਦੀ ਸੇਵਾ ਕਰਾਂਗੇ, ਕਿਸੇ ਦੀ ਮਦਦ ਕਰਾਂਗੇ ਨਾ, ਉਹਦੇ ਵਿੱਚ ਸਾਡਾ ਸਵਾਰਥ ਨਹੀਂ ਹੋਵੇਗਾ। ਉਹ ਕੰਮ ਕਰਕੇ ਸਾਨੂੰ ਅੰਦਰੋਂ ਖੁਸ਼ੀ ਮਿਲਣੀ ਹੈ ਕਿ ਅਸੀਂ ਕਿਸੇ ਦੇ ਕੰਮ ਆ ਸਕੇ, ਕਿਸੇ ਦਾ ਦੁੱਖ ਦੂਰ ਕਰ ਸਕੇ। ਕਿਸੇ ਦੇ ਦੁੱਖ ਨੂੰ ਦੇਖ ਕੇ ਜਦੋਂ ਅੱਖ ਵਿੱਚ ਹੰਝੂ ਆਵੇ, ਉਹਦਾ ਦੁੱਖ ਦੂਰ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰਨੀ ਸ਼ੁਰੂ ਕਰ ਦਈਏ, ਸਮਝੋ ਸਾਡੇ ਅੰਦਰ ਤਰਸ, ਦਇਆ ਦੀ ਭਾਵਨਾ ਆਉਣੀ ਸ਼ੁਰੂ ਹੋ ਗਈ ਆ। ਇਹੀ ਵਾਹਿਗੁਰੂ ਜੀ ਦੀ ਸਭ ਤੋਂ ਵੱਡੀ ਕਿਰਪਾ ਹੈ। ਤੇ ਜਦੋਂ ਅਸੀਂ ਕਿਸੇ ਵੀ ਜੀਵ ਦੇ ਉੱਤੇ ਤਰਸ ਕਰਦੇ ਹਾਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਤਰਸ ਕਰਦੇ ਨੇ, ਬਹੁਤ ਮਿਹਰਬਾਨ ਹੁੰਦੇ ਨੇ। ਤਾਂ ਆਓ ਫਿਰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਤਰਸ, ਦਇਆ, ਮਿਹਰ ਦੇ ਪਾਤਰ ਬਣਨ ਦੇ ਲਈ ਆਪਣੇ ਗੁਰੂ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲੀਏ। ਆਪਣੇ ਅੰਦਰੋਂ ਇਹ ਹਉਮੈ, ਹੰਕਾਰ, ਈਰਖਾ ਨੂੰ ਦੂਰ ਕਰੀਏ। ਇਹ ਹਉਮੈ, ਹੰਕਾਰ, ਈਰਖਾ, ਕ੍ਰੋਧ, ਇਹ ਸਭ ਮੱਸਿਆ ਦੀ ਰਾਤ ਦੇ ਹਨੇਰੇ ਵਾਂਗ ਨੇ। ਜਿਵੇਂ ਮੱਸਿਆ ਦੀ ਰਾਤ ਨੂੰ ਘੁੱਪ ਹਨੇਰਾ ਹੁੰਦਾ ਹੈ ਨਾ, ਉਸੇ ਤਰ੍ਹਾਂ ਇਹਨਾਂ ਚੀਜ਼ਾਂ ਨੇ ਸਾਡੀ ਜ਼ਿੰਦਗੀ ਦੇ ਵਿੱਚ ਹਨੇਰਾ ਕੀਤਾ ਹੈ। ਜਿੰਨੀ ਦੇਰ ਤੱਕ ਸਾਡੇ ਅੰਦਰ ਦੀ ਮੈਂ ਨਹੀਂ ਮਰਦੀ, ਹੰਕਾਰ ਨਹੀਂ ਖਤਮ ਹੁੰਦਾ, ਸਾਡੇ ਅੰਦਰੋਂ ਦੂਜਿਆਂ ਦੇ ਪ੍ਰਤੀ ਈਰਖਾ ਖਤਮ ਨਹੀਂ ਹੁੰਦੀ, ਓਨੀ ਦੇਰ ਤੱਕ ਅਸੀਂ ਆਪਣੇ ਗੁਰੂ ਨੂੰ ਪਿਆਰੇ ਨਹੀਂ ਲੱਗ ਸਕਦੇ। ਤਾਂ ਆਓ ਫਿਰ ਆਪਾਂ ਵੀ ਆਪਣੀ ਜ਼ਿੰਦਗੀ ਦੇ ਇਸ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨ ਦੇ ਲਈ ਇਹਦੇ ਵਿੱਚ ਗੁਰਬਾਣੀ ਦੇ ਗਿਆਨ ਦਾ ਪ੍ਰਕਾਸ਼ ਕਰੀਏ। ਜਿਉਂ ਹੀ ਗੁਰਬਾਣੀ ਦਾ ਗਿਆਨ ਅੰਦਰ ਜਾਵੇਗਾ, ਸਾਡੇ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਹੋਵੇਗਾ, ਸਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰਨੀ ਸ਼ੁਰੂ ਹੋ ਜਾਵੇਗੀ। ਤਾਂ ਰੋਜ਼ਾਨਾ ਜੋ ਵੀ ਅੰਮ੍ਰਿਤ ਵੇਲੇ ਨਿਤਨੇਮ ਕਰਦੇ ਆ ਉਹ ਕਰਨਾ ਹੈ, ਨਾਲ ਨਾਲ ਗੁਰਬਾਣੀ ਦੇ ਅਰਥ ਜ਼ਰੂਰ ਸਮਝਣੇ ਆ ਅਤੇ ਜਦੋਂ ਵੀ ਦਾਨ ਪੁੰਨ ਕਰਦੇ ਆ, ਕਿਸੇ ਦੀ ਵੀ ਸੇਵਾ ਕਰਦੇ ਆ, ਹਮੇਸ਼ਾ ਕਹਿਣਾ ਕਿ ਇਹ ਮੈਂ ਨਹੀਂ ਕੀਤਾ, ਪਰਮਾਤਮਾ ਨੇ ਮੇਰੇ ਤੋਂ ਕਰਵਾਈ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਾ ਹੈ ਕਿ ਜੇਕਰ ਅਸੀਂ ਕਿਸੇ ਦਾ ਭਲਾ ਕਰ ਰਹੇ ਹਾਂ ਨਾ, ਸਾਡਾ ਭਲਾ ਉਹ ਸਤਿਗੁਰ ਸੱਚੇ ਪਾਤਸ਼ਾਹ ਆਪ ਕਰਨਗੇ। ਕਿਸੇ ਦੇ ਪ੍ਰਤੀ ਮਨ ਦੇ ਵਿੱਚ ਈਰਖਾ ਨਹੀਂ ਰੱਖਣੀ। ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਹੀਂ ਕਰਨਾ।
ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ, ਕਿਉਂਕਿ ਸਿੱਖ ਦੀ ਅਰਦਾਸ ਬੇਨਤੀ ਵੀ ਉਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਸਰਬੱਤ ਦਾ ਭਲਾ ਨਹੀਂ ਮੰਗਦਾ। ਇਹ ਕਰਮ ਖੇਡ ਆ, ਜੋ ਵੀ ਕਿਸੇ ਬਾਰੇ ਆਪਾਂ ਸੋਚਦੇ ਹਾਂ, ਕਿਸੇ ਦੇ ਬਾਰੇ ਕਰਨਾ ਚਾਹੁੰਦੇ ਹਾਂ, ਉਹ ਸਭ ਚੀਜ਼ਾਂ ਸਾਨੂੰ ਦੂਣ ਸਵਾਈਆਂ ਹੋ ਹੋ ਕੇ ਮਿਲਦੀਆਂ ਨੇ। ਤਾਂ ਫਿਰ ਜੇ ਆਪਣੇ ਲਈ ਸਾਨੂੰ ਸਭ ਕੁਝ ਚੰਗਾ ਚਾਹੀਦਾ ਤਾਂ ਆਪਾਂ ਸਭ ਦੇ ਲਈ ਚੰਗਾ ਚੰਗਾ ਸੋਚੀਏ, ਚੰਗਾ ਕਰਨ ਦੀ ਕੋਸ਼ਿਸ਼ ਕਰੀਏ।